ਤੂੰ ਹੈ ਕਿੱਦਾਂ ਰਹਿਣਾ ਇੱਥੇ? ਤੂੰ ਰਹਿਣਾ ਕਿੱਦਾਂ ਇੱਥੇ?
ਕਿਹਨੂੰ ਦਿੰਦਾ ਕਿਰਾਇਆ? ਕਿਹਨੂੰ ਦਿੰਦਾ?
ਕਿਰਾਏ ਵੀ ਛੱਡੋ, ਤੂੰ ਤੇ ਆਧਾਰ ਕਾਰਡ ਵਗੈਰਾ ਤੂੰ ਦੂਜਾ ਹੈਗਾ ਤੇਰੇ ਪਾਸ?
ਦਿਖਾ ਆਧਾਰ ਕਾਰਡ। ਨਹੀਂ, ਤੇਰੇ ਕੋਲ ਕੱਲ ਨੂੰ ਤੇਰਾ ਸਮਾਨ ਨਹੀਂ ਹੋਣਾ ਚਾਹੀਦਾ।
ਇਹ ਪਾਇਆ ਕਿ ਜਿਹੜੇ ਪ੍ਰਵਾਸੀ ਆ ਰਹੇ ਆ, ਬਿਨਾਂ ਪੇਪਰ ਤੋਂ ਆ ਰਹੇ ਆ, ਬਿਨਾਂ ਕਿਸੇ ਢੰਗ ਤੋਂ ਆ ਰਹੇ ਆ, ਉਹਨਾਂ ਦੇ ਅੱਗੇ ਬੇਨਤੀ ਕੀਤੀ ਗਈ ਹੈ ਕਿ ਉਹ ਆਪਣਾ ਸਮਾਨ ਚੱਕ ਕੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਜਿੰਨਾ ਟਾਈਮ ਸਾਨੂੰ ਨਹੀਂ ਦਿੰਦੇ, ਓਨਾ ਟਾਈਮ ਉਹ ਸਾਡੇ ਪਿੰਡ 'ਚ ਨਹੀਂ ਰਹੇਗੇ। ਰੇਹੜੀਆਂ ਵਾਲਿਆਂ ਨੂੰ ਵੀ ਇੰਸਟਰਕਸ਼ਨ ਹੈ, ਅਗਰ ਰੇਹੜੀ ਲੱਗੇਗੀ ਤਾਂ ਉਹ ਪੁਲਿਸ ਕਲੀਅਰੈਂਸ ਸਰਟੀਫਿਕੇਟ ਦਿੱਤਾ ਜਾਏਗਾ ਔਰ ਉਹਨਾਂ ਲਈ ਇੱਕ ਸਪੈਸੀਫਿਕ ਜਗ੍ਹਾ ਦਿੱਤੀ ਜਾਏਗੀ ਔਰ ਜਗ੍ਹਾ ਦੇ ਵਿੱਚ ਵਿੱਚ ਵੀ ਅਸੀਂ ਕਿਰਾਇਆ ਲਵਾਂਗੇ ਪੰਚਾਇਤ। ਅਦਰਵਾਈਜ਼ ਕੋਈ ਵੀ ਪ੍ਰਵਾਸੀ ਬਿਨਾਂ ਇਜਾਜ਼ਤ ਤੋਂ ਚੱਬੇਵਾਲ 'ਚ ਨਹੀਂ ਰਹੇਗਾ। ਸਾਡੇ ਚੱਬੇਵਾਲ ਤੇ ਤਾਂ ਇਹ ਕੋਈ ਲਿਮਿਟ ਨਹੀਂ ਹੈ ਜੀ, ਘੱਟੋ ਘੱਟ 15,000 ਰੁਪਈਆ ਤਾਂ ਇੱਥੇ ਆਲੇ ਦੁਆਲੇ ਘੁੰਮਦਾ ਹੈ।
ਦੂਸਰੀ ਗੱਲ ਇਹ ਵੀ ਕਹਿ ਦਿਓ ਨਾ ਵੀ ਆਪਣਾ ਆਧਾਰ ਕਾਰਡ ਉੱਥੇ ਯੂਪੀ 'ਚ ਬਣਾਉਣ।
ਹਾਂ ਜੋ।